Welcome to Punjabi Job Studios educational channel.
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Punjabi Job Studioz YouTube channel ਦੇ ਉੱਪਰ। ਅੱਜ ਦੀ update ਦੇ ਵਿੱਚ ਆਪਾਂ ਤੁਹਾਡੇ ਲਈ anganwadi bharti 2025-26 ਦੇ ਸੰਬੰਧ ਦੇ ਵਿੱਚ worker ਦੇ interview ਰਿਲੇਟਡ ਕੁਐਸਚਨਸ ਦੇ ਲੈ ਕੇ ਆਏ ਹਾਂ। ਇਹ ਕੁਐਸਚਨਸ ਜ਼ਰੂਰੀ ਨਹੀਂ ਵੀ ਤੁਹਾਨੂੰ ਇਸੇ ਵੇ ਨਾਲ ਹੀ ਪੁੱਛੇ ਜਾਣ, ਬਟ ਇਹ ਇਦਾਂ ਦੇ ਹੀ ਕੁਐਸਚਨਸ ਤੁਹਾਨੂੰ ਪੁੱਛੇ ਜਾਣਗੇ। ਆਪਾਂ ਤੁਹਾਨੂੰ ਸਿਰਫ ਹਿੰਟਸ ਦੇਵਾਂਗੇ ਤੇ ਤੁਸੀਂ ਮਤਲਬ ਉਸ ਲੈਵਲ ਦੀ ਤਿਆਰੀ ਕਰ ਲਿਓ, ਉਸ ਹਿਸਾਬ ਦੇ ਨਾਲ ਆਪਣੇ ਕੁਐਸਚਨਸ ਨੂੰ ਪ੍ਰਿਪੇਅਰ ਕਰ ਲਿਓ, ਆਨਸਰਸ ਨੂੰ। ਮਤਲਬ ਕੁਐਸਚਨਸ ਸੇਮ ਨਹੀਂ ਹੋਣਗੇ, ਇਦਾਂ ਦੇ ਹੀ ਕੁਐਸਚਨਸ ਹੋਣਗੇ, ਬਟ ਉਸ ਨੂੰ ਘੁਮਾ ਫਿਰਾ ਕੇ ਪੁੱਛਿਆ ਜਾਵੇਗਾ। ਉਮੀਦ ਕਰਦਾ ਤੁਸੀਂ ਮੇਰੀ ਗੱਲ ਨੂੰ ਫੋਲੋ ਕਰ ਗਏ ਹੋਵੋਗੇ। ਸੋ ਅੱਜ ਦੀ ਇਹ ਵੀਡੀਓ ਉਹਨਾਂ ਭੈਣਾਂ ਦੇ ਲਈ ਬਹੁਤ ਖਾਸ ਹੋਵੇਗੀ ਜਿਨ੍ਹਾਂ ਨੇ anganwadi bharti ਦੇ ਵਿੱਚ worker ਦੀ ਪੋਸਟ ਦੇ ਲਈ ਅਪਲਾਈ ਕੀਤਾ ਹੈ ਅਤੇ interview ਦੀ ਤਿਆਰੀ ਕਰ ਰਹੇ ਨੇ। ਸੋ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਨਵੇਂ ਸਰੋਤਿਆਂ ਨੂੰ ਬੇਨਤੀ ਆ ਵੀ ਜੇਕਰ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਨੋਟੀਫਿਕੇਸ਼ਨ ਔਨ ਕਰ ਲਿਓ ਜੀ। ਅਤੇ ਸਾਰੀਆਂ ਭੈਣਾਂ ਨੂੰ ਬੇਨਤੀ ਆ ਵੀ ਇਸ ਵੀਡੀਓ ਨੂੰ ਹਾਈ ਪੁਆਇੰਟਸ ਦੇ ਕੇ ਆਪਣਾ ਸਪੋਰਟ ਜ਼ਰੂਰ ਦਿਓ ਜੀ। ਚਲੋ ਜੀ, ਬਿਨਾਂ ਕੋਈ ਦੇਰੀ ਕੀਤੇ ਹੁਣ ਆਪਾਂ ਸ਼ੁਰੂ ਕਰਦੇ ਹਾਂ ਵੀਡੀਓ ਨੂੰ ਅਤੇ ਵੇਖਦੇ ਹਾਂ ਸਾਰੀ ਜਾਣਕਾਰੀ। interview ਦੇਣ ਸਮੇਂ ਸਭ ਤੋਂ ਪਹਿਲਾਂ ਤਾਂ ਤੁਸੀਂ ਆਪਣੀ ਇੰਟਰੋਡਕਸ਼ਨ ਦੇਣੀ ਹੈ, ਸੈਲਫ ਇੰਟਰੋਡਕਸ਼ਨ, ਜਾਣੀ ਕਿ ਤੁਸੀਂ ਆਪਣਾ ਨਾਮ ਦੱਸਣਾ ਹੈ, ਤੁਸੀਂ ਕਿਸ ਏਰੀਏ ਤੋਂ ਬਿਲੋਂਗ ਕਰਦੇ ਹੋ ਅਤੇ ਤੁਹਾਡੀ ਐਜੂਕੇਸ਼ਨ ਕੁਆਲੀਫਿਕੇਸ਼ਨ ਕਿੱਥੋਂ ਤੱਕ ਹੈ। ਮੰਨ ਕੇ ਚੱਲੋ ਫੋਰ ਦਾ ਐਗਜ਼ਾਮਪਲ ਤੁਹਾਡਾ ਨਾਮ ਕਿਰਨਦੀਪ ਕੌਰ ਹੈ ਅਤੇ ਤੁਸੀਂ ਬਠਿੰਡਾ ਤੋਂ ਬਿਲੋਂਗ ਕਰਦੇ ਹੋ ਅਤੇ ਤੁਹਾਡੀ ਐਜੂਕੇਸ਼ਨ ਕੁਆਲੀਫਿਕੇਸ਼ਨ MA ਤੱਕ ਦੀ ਕੀਤੀ ਹੋਈ ਹੈ, ਤਾਂ ਤੁਸੀਂ ਉੱਥੇ ਜਾ ਕੇ interview ਦੇਣ ਸਮੇਂ ਆਪਣੀ ਸੈਲਫ ਇੰਟਰੋਡਕਸ਼ਨ ਇਸ ਤਰ੍ਹਾਂ ਦੇਣੀ ਹੈ। ਸ਼ੁਰੂਆਤ ਕਰਦੇ ਹਾਂ। ਤੁਹਾਡਾ ਜਵਾਬ ਹੋਵੇਗਾ, ਮੇਰਾ ਨਾਮ ਕਿਰਨਦੀਪ ਕੌਰ ਹੈ ਅਤੇ ਮੈਂ ਬਠਿੰਡਾ ਦੇ ਵਾਰਡ ਨੰਬਰ 10 ਦੀ ਰਹਿਣ ਵਾਲੀ ਹਾਂ ਅਤੇ ਮੈਂ MA ਤੱਕ ਪੜ੍ਹਾਈ ਕੀਤੀ ਹੋਈ ਹੈ। ਇੱਦਾਂ ਤੁਸੀਂ ਆਪਣੀ ਸੈਲਫ ਇੰਟਰੋਡਕਸ਼ਨ ਦੇਣੀ ਹੈ। ਇਸ ਤੋਂ ਬਾਅਦ ਜੀ ਤੁਹਾਨੂੰ ਪ੍ਰਸ਼ਨ ਪੁੱਛਿਆ ਜਾ ਸਕਦਾ ਹੈ, anganwadi worker ਦੇ ਮੁੱਖ ਕੰਮ ਕੀ ਹਨ? ਤਾਂ ਤੁਹਾਡਾ ਜਵਾਬ ਹੋਵੇਗਾ, anganwadi worker ਦਾ ਮੁੱਖ ਕੰਮ ਜਨਮ ਤੋਂ ਲੈ ਕੇ 6 ਸਾਲ ਤੱਕ ਦੇ ਬੱਚਿਆਂ ਲਈ ਗਰਭਵਤੀ ਔਰਤਾਂ ਅਤੇ ਦੁੱਧ ਪਿਲਾਉਣ ਵਾਲੀਆਂ ਮਾਵਾਂ ਦੀ ਸਿਹਤ ਸੰਭਾਲ ਕਰਨਾ ਹੈ। ਇਹਨਾਂ ਵਿੱਚ ਟੀਕਾਕਰਨ, ਪੋਸ਼ਣ ਵੰਡਣਾ, ਸਿੱਖਿਆ ਅਤੇ ਸਿਹਤ ਜਾਂਚ ਸ਼ਾਮਲ ਹੈ। ਜੋ ਜੋ ਸਵਾਲ ਤੁਹਾਨੂੰ ਮੈਂ ਦੱਸ ਰਿਹਾ ਹਾਂ, ਇਹ ਇੱਕ ਸੈਂਪਲ ਦੇ ਸਵਾਲ ਨੇ, ਮਤਲਬ ਸੈਂਪਲ ਕੁਐਸਚਨਸ ਨੇ। ਇੱਦਾਂ ਦੇ ਹੀ ਕੁਐਸਚਨਸ ਤੁਹਾਨੂੰ ਪੁੱਛੇ ਜਾਣਗੇ। ਕੁਐਸਚਨਸ ਇਹੀ ਹੋਣਗੇ, ਬਟ ਇਹਨਾਂ ਨੂੰ ਘੁਮਾ ਫਿਰਾ ਕੇ ਥੋੜ੍ਹਾ ਜਿਹਾ ਮੋਡੀਫਾਈ ਕਰਕੇ ਪੁੱਛਿਆ ਜਾਵੇਗਾ। ਸੋ ਤੁਸੀਂ ਜਵਾਬ ਇੱਦਾਂ ਦੇ ਹੀ ਪ੍ਰਿਪੇਅਰ ਕਰਨੇ ਨੇ ਆਪਣੇ ਅਤੇ ਇਹਨਾਂ ਨੂੰ ਤੁਸੀਂ ਕੁਐਸਚਨਸ ਨੂੰ ਨੋਟ ਡਾਊਨ ਕਰ ਲਿਓ। ਵੀਡੀਓ ਨੂੰ ਜੇ ਹੁਣ ਤੁਹਾਡੇ ਕੋਲ ਨਹੀਂ ਟਾਈਮ ਹੋਏਗਾ ਤਾਂ ਤੁਸੀਂ ਜਦੋਂ ਵੀ ਫ੍ਰੀ ਹੋਏ ਤੁਸੀਂ ਇੱਕ ਵਾਰ ਨੋਟ ਡਾਊਨ ਕਰ ਲਿਓ ਕੁਐਸਚਨਸ ਨੂੰ ਅਤੇ ਆਨਸਰਸ ਨੂੰ। ਇੱਦਾਂ ਦੀ ਆਪਣੀ ਤਿਆਰੀ ਕਰ ਲਿਓ interview ਦੇ ਲਈ। ਹੁਣ ਦੂਸਰੇ ਪ੍ਰਸ਼ਨ ਦੀ ਗੱਲ ਕਰਦੇ ਹਾਂ ਜੀ। ਦੂਸਰਾ ਪ੍ਰਸ਼ਨ ਤੁਹਾਨੂੰ ਪੁੱਛਿਆ ਜਾ ਸਕਦਾ ਹੈ, ਤੁਸੀਂ ਕੁਪੋਸ਼ਿਤ ਬੱਚਿਆਂ ਦੀ ਪਛਾਣ ਕਿਵੇਂ ਕਰੋਗੇ? ਤਾਂ ਤੁਹਾਡਾ ਜਵਾਬ ਹੋਵੇਗਾ, ਮੈਂ ਹਰ ਮਹੀਨੇ ਬੱਚਿਆਂ ਦਾ ਵਜ਼ਨ ਅਤੇ ਉਚਾਈ ਮਾਪਾਂਗੀ, ਯਾਨੀ ਕਿ weight ਅਤੇ ਹਾਈਟ ਮੇਜ਼ਰ ਕਰਾਂਗੀ।
ਜੇਕਰ ਬੱਚੇ ਦਾ ਵਜ਼ਨ ਉਮਰ ਦੇ ਹਿਸਾਬ ਨਾਲ ਘੱਟ ਹੋਵੇਗਾ ਤਾਂ ਮੈਂ ਉਸਨੂੰ ਕੁਪੋਸ਼ਿਤ ਬੱਚਿਆਂ ਦੀ ਸੂਚੀ ਵਿੱਚ ਰੱਖਾਂਗੀ ਅਤੇ ਉਸਦੇ ਮਾਤਾ ਪਿਤਾ ਨੂੰ ਵਾਧੂ ਪੌਸ਼ਟਿਕ ਆਹਾਰ ਬਾਰੇ ਦੱਸਾਂਗੀ। ਯਾਨੀ ਕਿ ਐਕਸਟਰਾ ਨਿਊਟ੍ਰੀਸ਼ਨ ਡਾਈਟ ਬਾਰੇ ਤੁਸੀਂ ਗਾਈਡ ਕਰੋਗੇ ਉਹਨਾਂ ਦੇ ਪੇਰੈਂਟਸ ਨੂੰ, ਬੱਚੇ ਦੇ ਪੇਰੈਂਟਸ ਨੂੰ, ਉਸ ਬੱਚੇ ਦੇ ਪਾਰਟੀਕੂਲਰ ਬੱਚੇ ਦੇ ਪੇਰੈਂਟਸ ਨੂੰ ਨਿਊਟ੍ਰੀਸ਼ਨ ਡਾਈਟ ਬਾਰੇ ਤੁਸੀਂ ਉਹਨਾਂ ਨੂੰ ਗਾਈਡ ਕਰੋਗੇ ਕਿ ਬੱਚੇ ਨੂੰ ਇਹ ਇਹ ਡਾਈਟਸ ਤੁਸੀਂ ਦੇਣੀ ਆ। interview ਦੇ ਵਿੱਚ ਕੁਝ ਵੀ ਔਖਾ ਨਹੀਂ ਹੈ, ਬਸ ਤੁਸੀਂ ਨਰਵਸ ਨਹੀਂ ਹੋਣਾ। ਆਪਣੇ ਆਪਣੇ ਅੰਦਰ ਆਤਮ ਵਿਸ਼ਵਾਸ ਭਰ ਕੇ ਤੁਸੀਂ interview ਦੇਣੀ ਹੈ, ਆਤਮ ਵਿਸ਼ਵਾਸ ਨਾਲ ਜਾਣਾ ਹੈ ਅਤੇ ਬਿਲਕੁਲ ਵੀ ਨਰਵਸ ਨਾ ਹੋਇਓ ਤੁਸੀਂ interview ਦੇਣ ਸਮੇਂ। ਅਗਰ ਤੁਸੀਂ ਨਰਵਸ ਹੋ ਗਏ ਤਾਂ ਤੁਸੀਂ ਉੱਥੇ ਜਵਾਬ ਸਹੀ ਤਰੀਕੇ ਨਾਲ ਨਹੀਂ ਦੇ ਸਕਦੇ, ਇਸ ਕਰਕੇ ਬਿਲਕੁਲ ਵੀ ਘਬਰਾਉਣਾ ਨਹੀਂ ਹੈ। ਜਿਵੇਂ ਕਿ ਆਮ ਜ਼ਿੰਦਗੀ ਦੇ ਵਿੱਚ ਲੇਡੀਜ਼ ਬੱਚਿਆਂ ਦੀ ਕੇਅਰ ਕਰਦੀਆਂ ਨੇ, ਉੱਦਾਂ ਹੀ ਤੁਹਾਨੂੰ ਬੇਸਿਕ ਪੁੱਛਿਆ ਜਾਵੇਗਾ ਕਿ ਬੱਚਿਆਂ ਨੂੰ ਕਿਵੇਂ ਟਰੀਟ ਕਰਨਾ ਹੈ, ਬੱਚਿਆਂ ਨੂੰ ਕਿਵੇਂ ਸੰਭਾਲਣਾ ਹੈ ਅਤੇ ਪ੍ਰੈਗਨੈਂਟ ਅਤੇ ਜੋ ਮਤਲਬ ਬ੍ਰੈਸਟ ਫੀਡਿੰਗ ਲੇਡੀਜ਼ ਨੇ, ਉਹਨਾਂ ਨੂੰ ਤੁਸੀਂ ਕਿਵੇਂ ਗਾਈਡ ਕਰਨਾ ਹੈ, ਕਿਵੇਂ ਕਿਵੇਂ ਆਪਣੇ ਬੱਚੇ ਨੂੰ ਉਹਨਾਂ ਨੂੰ ਸੰਭਾਲਣਾ ਚਾਹੀਦਾ ਹੈ। ਬਸ ਇਹੀ ਸਿਰਫ ਬੇਸਿਕ ਜਾਣਕਾਰੀ ਹੀ ਦਿੱਤੀ ਜਾਵੇਗੀ ਤੇ ਪੁੱਛੀ ਜਾਵੇਗੀ ਤੁਹਾਡੇ ਤੋਂ ਅਤੇ ਕੋਈ ਜ਼ਿਆਦਾ ਔਖਾ ਨਹੀਂ ਹੈ। ਇਸ ਤੋਂ ਅਗਲਾ ਸਵਾਲ ਆ ਗਿਆ ਜੀ, ਤੀਸਰਾ ਸਵਾਲ, ਜੇਕਰ ਕੋਈ ਮਾਂ ਆਪਣੇ ਬੱਚੇ ਨੂੰ ਟੀਕਾ ਨਹੀਂ ਲਗਵਾਉਣਾ ਚਾਹੁੰਦੀ ਤਾਂ ਤੁਸੀਂ ਕੀ ਕਰੋਗੇ? ਤਾਂ ਤੁਹਾਡਾ ਜਵਾਬ ਇਸ ਤਰ੍ਹਾਂ ਦਾ ਹੋਣਾ ਚਾਹੀਦਾ ਹੈ, ਮੈਂ ਉਸ ਮਾਂ ਨੂੰ ਟੀਕਾਕਰਨ ਦੇ ਫਾਇਦੇ ਸਮਝਾਵਾਂਗੀ ਅਤੇ ਇਹ ਦੱਸਾਂਗੀ ਕਿ ਟੀਕੇ ਨਾਲ ਬੱਚਾ ਕਿਹੜੀਆਂ ਭਿਆਨਕ ਬਿਮਾਰੀਆਂ ਤੋਂ ਬਚ ਸਕਦਾ ਹੈ। ਮੈਂ ਆਸ਼ਾ worker ਦੀ ਮਦਦ ਨਾਲ ਉਸ ਨੂੰ ਪ੍ਰੇਰਿਤ ਕਰਾਂਗੀ ਟੀਕਾ ਲਗਵਾਉਣ ਦੇ ਲਈ। ਅਗਲਾ ਸਵਾਲ ਆ ਗਿਆ ਜੀ, ਚੌਥਾ ਸਵਾਲ, ਗਰਭਵਤੀ ਔਰਤਾਂ ਲਈ anganwadi ਕੀ ਕਰਦੀ ਹੈ? ਤਾਂ ਤੁਹਾਡਾ ਉੱਤਰ ਹੋਵੇਗਾ, ਅਸੀਂ ਗਰਭਵਤੀ ਔਰਤਾਂ ਦਾ ਰਜਿਸਟ੍ਰੇਸ਼ਨ ਕਰਦੇ ਹਾਂ, ਸਮੇਂ-ਸਮੇਂ 'ਤੇ ਉਹਨਾਂ ਦੀ ਸਿਹਤ ਜਾਂਚ ਕਰਦੇ ਹਾਂ, ਯਾਨੀ ਕਿ ਚੈੱਕਅਪ ਕਰਦੇ ਹਾਂ, ਆਇਰਨ ਦੀਆਂ ਗੋਲੀਆਂ ਵੰਡਦੇ ਹਾਂ ਅਤੇ ਗਰਭ ਅਵਸਥਾ ਦੌਰਾਨ ਯਾਨੀ ਕਿ ਪ੍ਰੈਗਨੈਂਸੀ ਦੌਰਾਨ ਪੌਸ਼ਟਿਕ ਖਾਣ ਪੀਣ ਬਾਰੇ ਜਾਗਰੂਕ ਕਰਦੇ ਹਾਂ, ਯਾਨੀ ਕਿ ਨਿਊਟ੍ਰੀਸ਼ਨ ਡਾਈਟ ਬਾਰੇ ਦੱਸਦੇ ਹਾਂ ਉਹਨਾਂ ਨੂੰ, ਪ੍ਰੈਗਨੈਂਟ ਲੇਡੀਜ਼ ਨੂੰ। ਅਗਲਾ ਸਵਾਲ ਤੁਹਾਨੂੰ ਪੁੱਛਿਆ ਜਾ ਸਕਦਾ ਹੈ ਕਿ ਤੁਸੀਂ ਸਫਾਈ ਅਤੇ ਸਿਹਤ ਸਿੱਖਿਆ ਯਾਨੀ ਕਿ ਹਾਈਜੀਨ ਐਜੂਕੇਸ਼ਨ ਬਾਰੇ ਪਿੰਡ ਵਾਸੀਆਂ ਨੂੰ ਕਿਵੇਂ ਜਾਗਰੂਕ ਕਰੋਗੇ? ਤਾਂ ਤੁਹਾਡਾ ਜਵਾਬ ਇਸ ਤਰ੍ਹਾਂ ਦਾ ਹੋਣਾ ਚਾਹੀਦਾ ਹੈ, ਮੈਂ ਮਹਿਲਾ ਮੰਡਲ ਦੀਆਂ ਮੀਟਿੰਗਾਂ ਰਾਹੀਂ ਅਤੇ ਘਰ ਘਰ ਜਾ ਕੇ ਹੱਥ ਧੋਣ, ਸਾਫ਼ ਪਾਣੀ ਪੀਣ ਅਤੇ ਆਲੇ ਦੁਆਲੇ ਦੀ ਸਫਾਈ ਰੱਖਣ ਦੇ ਫਾਇਦੇ ਬਾਰੇ ਸਮਝਾਵਾਂਗੀ ਅਤੇ ਲੋਕਾਂ ਨੂੰ ਦੱਸਾਂਗੀ। ਅਗਲਾ ਸਵਾਲ ਹੋਵੇਗਾ ਜੀ, ਕੀ ਤੁਸੀਂ ਪਿੰਡ ਦੀਆਂ ਸਾਰੀਆਂ ਗਰਭਵਤੀ ਔਰਤਾਂ ਅਤੇ ਛੋਟੇ ਬੱਚਿਆਂ ਦਾ ਰਿਕਾਰਡ ਰੱਖ ਸਕਦੇ ਹੋ? ਤਾਂ ਤੁਹਾਡਾ ਜਵਾਬ ਹੋਣਾ ਚਾਹੀਦਾ ਹੈ, ਹਾਂ, ਮੈਂ ਸਾਰੇ ਰਜਿਸਟਰ ਜਿਵੇਂ ਕਿ ਬੱਚਿਆਂ ਦੇ ਵਜ਼ਨ ਦਾ ਰਜਿਸਟਰ, ਟੀਕਾਕਰਨ ਰਜਿਸਟਰ ਸਮੇਂ ਸਿਰ ਭਰਾਂਗੀ ਅਤੇ ਹਰ ਮਹੀਨੇ ਦੀ ਰਿਪੋਰਟ ਉੱਚ ਅਧਿਕਾਰੀਆਂ ਨੂੰ ਸੌਂਪਾਂਗੀ। ਮਤਲਬ ਕਿ anganwadi worker ਨੇ ਪਿੰਡ ਦੇ ਵਿੱਚ ਛੋਟੇ ਬੱਚੇ, ਜਿਵੇਂ ਕਿ ਜਨਮ ਤੋਂ ਲੈ ਕੇ 6 ਸਾਲ ਤੱਕ ਦੇ ਬੱਚਿਆਂ ਦੇ weight ਅਤੇ ਹਾਈਟ ਦਾ ਜੋ ਰਿਕਾਰਡ ਹੁੰਦਾ ਹੈ, ਉਹਦਾ ਰਜਿਸਟਰ ਅਪਡੇਟ ਕਰਕੇ ਰੱਖਣਾ ਹੁੰਦਾ ਹੈ ਅਤੇ ਜੋ ਪ੍ਰੈਗਨੈਂਟ ਲੇਡੀਜ਼ ਹੁੰਦੀਆਂ ਨੇ, ਉਹਨਾਂ ਦੇ ਟੀਕਾਕਰਨ ਦੇ ਜੋ ਡੇਟਸ ਹੁੰਦੀਆਂ ਨੇ, ਉਹਨਾਂ ਨੂੰ ਤੁਸੀਂ ਮੇਨਟੇਨ ਕਰਕੇ ਰੱਖਣਾ ਹੁੰਦਾ ਹੈ ਇੱਕ ਰਜਿਸਟਰ, ਅਲੱਗ ਰਜਿਸਟਰ ਦੇ ਵਿੱਚ। ਅਤੇ ਇਹਨਾਂ ਦੀ ਰਿਪੋਰਟ, ਹਰ ਮਹੀਨੇ ਦੀ ਰਿਪੋਰਟ ਜੋ ਹੁੰਦੀ ਹੈ, ਉਹ ਆਪਣੇ ਹਾਇਰ ਅਥਾਰਟੀਜ਼ ਯਾਨੀ ਕਿ CDPO office ਵਾਲਿਆਂ ਨੂੰ ਦੇਣੀ ਹੁੰਦੀ ਹੈ, ਜਮ੍ਹਾਂ ਕਰਾਉਣੀ ਹੁੰਦੀ ਹੈ, ਦੱਸਣੀ ਹੁੰਦੀ ਹੈ ਰਿਪੋਰਟ। ਤੁਸੀਂ ਬਸ ਉਸ ਹਿਸਾਬ ਨਾਲ ਦੇਖ ਲਿਓ, ਆਪਣੇ ਜਵਾਬ ਬਣਾ ਲਿਓ। ਜਿਵੇਂ ਕਿ ਮੈਂ ਤੁਹਾਨੂੰ ਸਿਰਫ ਬੇਸਿਕ ਨੌਲੇਜ ਦੱਸੀ ਹੈ ਕਿ ਇਹ ਇਹ ਕੰਮ ਹੁੰਦੇ ਨੇ anganwadi worker ਦੇ, ਤਾਂ ਤੁਸੀਂ ਆਪਣੇ ਮਾਈਂਡ ਦੇ ਵਿੱਚ ਇਹ ਚੀਜ਼ ਨੂੰ ਸੈੱਟ ਕਰਕੇ ਰੱਖ ਲਓ ਕਿ anganwadi worker ਦੇ ਕਿਹੜੇ ਕਿਹੜੇ ਕੰਮ ਹੁੰਦੇ ਨੇ ਬੇਸਿਕ, ਅਤੇ ਤੁਹਾਨੂੰ ਉਸੇ ਵਿੱਚੋਂ ਹੀ ਸਵਾਲ ਪੁੱਛੇ ਜਾਣਗੇ ਅਤੇ ਤੁਸੀਂ ਇੱਦਾਂ ਦੇ ਹੀ ਜਵਾਬ ਰੈਡੀ ਰੱਖਣੇ ਨੇ ਅਤੇ ਤੁਸੀਂ ਇਹਦੀ ਪ੍ਰੈਕਟਿਸ ਘਰੇ ਕਰ ਲਿਓ ਪਹਿਲਾਂ ਹੀ। ਬਾਕੀ ਤੁਸੀਂ ਆਪਣੇ ਏਰੀਏ ਦੀ ਕੁਝ ਕੁ ਜਾਣਕਾਰੀ ਰੱਖਿਓ ਕਿ ਇੰਨੇ ਕੁ ਛੋਟੇ ਬੱਚੇ ਨੇ ਅਤੇ ਇੰਨੀਆਂ ਕੁ ਪ੍ਰੈਗਨੈਂਟ ਲੇਡੀਜ਼ ਨੇ, ਅਤੇ ਆਈਡੀਆ ਜਾਂ ਮਤਲਬ ਆਈਡੀਆ ਜਾਂ ਯਾਦ ਕਰਕੇ ਰੱਖ ਲਿਓ। ਜ਼ਰੂਰੀ ਨਹੀਂ ਕਿ ਤੁਹਾਨੂੰ ਇਹ ਪੁੱਛਿਆ ਜਾਵੇਗਾ, ਪਰ ਕੁਝ ਪਤਾ ਨਹੀਂ ਹੁੰਦਾ, ਕਈ ਵਾਰ ਪੁੱਛ ਵੀ ਲੈਂਦੇ ਆ। ਸੋ ਇਸ ਕਰਕੇ ਤੁਸੀਂ ਥੋੜ੍ਹੀ ਬਹੁਤੀ ਬੇਸਿਕ ਨੌਲੇਜ ਆਪਣੇ ਏਰੀਏ ਦੀ ਰੱਖ ਲਿਓ, ਕਿਉਂਕਿ ਉਹ ਪੁੱਛ ਸਕਦੇ ਨੇ ਕਦੇ ਵੀ, ਜਾਂ ਤਾਂ ਪੁੱਛ ਵੀ ਸਕਦੇ ਨੇ, ਹੋ ਸਕਦਾ ਵੀ ਨਾ ਵੀ ਪੁੱਛਣ, ਬਟ ਪਤਾ ਨਹੀਂ ਹੁੰਦਾ। ਇਸ ਕਰਕੇ ਤੁਸੀਂ ਆਪਣਾ ਪੂਰਾ ਚੰਗੀ ਤਰ੍ਹਾਂ ਪ੍ਰਿਪੇਅਰ ਹੋ ਕੇ ਜਾਣਾ ਹੈ ਅਤੇ ਕੌਨਫੀਡੈਂਸ ਬਿਲਕੁਲ ਵੀ ਲੋ ਨਹੀਂ ਹੋਣ ਦੇਣਾ, ਕੌਨਫੀਡੈਂਸ ਦੇ ਵਿੱਚ ਆਪਣਾ interview ਦੇਣਾ ਹੈ। ਇੱਕ ਗੱਲ ਹੋਰ ਮੈਂ ਤੁਹਾਨੂੰ ਦੱਸਣੀ ਚਾਹੁੰਦਾ ਹਾਂ ਕਿ anganwadi worker ਜੋ ਹੁੰਦੀ ਹੈ, ਉਹ ਇੱਕ ਟੀਚਰ ਦੇ ਰੂਪ ਦੇ ਵਿੱਚ ਵੀ ਕੰਮ ਕਰ ਸਕਦੀ ਹੈ। anganwadi ਟੀਚਰ ਵੀ ਹੁੰਦੀ ਹੈ ਅਤੇ worker ਵੀ ਹੁੰਦੀ ਹੈ, ਕਿਉਂਕਿ ਛੋਟੇ ਬੱਚਿਆਂ ਨੂੰ ਪੜ੍ਹਾਉਣਾ ਵੀ ਪੈ ਸਕਦਾ ਹੈ। ਸੋ ਇਸ ਕਰਕੇ ਬੇਸਿਕ ਜੋ ਬੱਚਿਆਂ ਦੀ ਪੜ੍ਹਾਈ ਹੁੰਦੀ ਹੈ, ਜਿਵੇਂ ਕਿ ABC ਹੋ ਗਈ, ਊੜਾ ਐੜਾ ਹੋ ਗਿਆ, ਇੱਦਾਂ ਦਾ ਤੁਹਾਨੂੰ ਬੱਚਿਆਂ ਨੂੰ ਪੜ੍ਹਾਉਣਾ ਪਵੇਗਾ ਅਤੇ ਐਕਟੀਵਿਟੀਜ਼ ਕਰਾਉਣੀਆਂ ਪੈਣਗੀਆਂ ਬੱਚਿਆਂ ਨੂੰ। ਸੋ ਇਹ ਵੀ ਤੁਸੀਂ ਪ੍ਰਿਪੇਅਰ ਰੱਖਿਓ, ਆਪਣੇ ਮਾਈਂਡ ਦੇ ਵਿੱਚ ਸੈੱਟ ਕਰ ਲਿਓ ਇਸ ਚੀਜ਼ ਨੂੰ ਵੀ ਕਿ anganwadi worker ਟੀਚਰ ਦਾ ਕੰਮ ਵੀ ਕਰਦੀ ਹੈ। ਬਾਕੀ ਜੀ, ਜੋ ਵੀ ਭੈਣਾਂ ਨੇ anganwadi worker ਦੀ ਪੋਸਟ ਦੇ ਲਈ ਅਪਲਾਈ ਕੀਤਾ ਹੈ ਅਤੇ interview ਦੀ ਤਿਆਰੀ ਕਰ ਰਹੀਆਂ ਨੇ, ਤੇ ਉਹਨਾਂ ਨੂੰ ਸਾਡੇ ਵੱਲੋਂ ਬੈਸਟ ਆਫ ਲੱਕ ਆ। ਸਾਡੇ Punjabi Job Studios YouTube channel ਵੱਲੋਂ ਆਲ ਦਾ ਵੈਰੀ ਬੈਸਟ ਹੈ ਜੀ। ਚੰਗੀ ਤਰ੍ਹਾਂ ਤੁਸੀਂ interview ਦੇ ਕੇ ਆਇਓ ਅਤੇ ਜੇਕਰ ਕਿਸੇ ਭੈਣ ਦੀ ਸਿਲੈਕਸ਼ਨ ਹੋ ਜਾਂਦੀ ਹੈ ਤਾਂ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਿਓ ਜੀ। ਇੰਨੇ ਨਾਲ ਸਾਨੂੰ ਵੀ ਥੋੜ੍ਹੀ ਜਿਹੀ ਹੌਸਲਾ ਹੁੰਦਾ ਹੈ, ਥੋੜ੍ਹਾ ਜਿਹਾ ਹੌਸਲਾ ਹੁੰਦਾ ਹੈ ਅਤੇ ਖੁਸ਼ੀ ਹੁੰਦੀ ਹੈ ਕਿ ਸਾਡੇ ਸਬਸਕ੍ਰਾਈਬਰਸ ਦੀ ਸਿਲੈਕਸ਼ਨ ਹੋ ਗਈ ਹੈ ਅਤੇ ਅੱਗੇ ਕੰਮ ਕਰਨ ਦਾ ਮੋਟੀਵੇਸ਼ਨ ਮਿਲਦਾ ਹੈ। ਸੋ ਆਲ ਦਾ ਵੈਰੀ ਬੈਸਟ ਹੈ ਜੀ ਸਾਰਿਆਂ ਨੂੰ। ਚਲੋ ਜੀ, ਅੱਜ ਦੀ update ਦੇ ਵਿੱਚ ਇੰਨਾ ਹੀ ਸੀ। ਆਪਾਂ ਮਿਲਦੇ ਹਾਂ ਅਗਲੀ update ਦੇ ਵਿੱਚ। ਬਾਕੀ ਵੀਡੀਓ ਦੇ ਵਿੱਚ ਸਾਂਝੀ ਕੀਤੀ ਗਈ ਜਾਣਕਾਰੀ ਕਿਵੇਂ ਦੀ ਲੱਗੀ ਜੀ, ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸ ਦਿਓ ਜੀ ਅਤੇ ਇਸ ਵੀਡੀਓ ਨੂੰ ਲਾਈਕ ਕਰਕੇ, ਹਾਈ ਪੁਆਇੰਟਸ ਦੇ ਕੇ ਸ਼ੇਅਰ ਜ਼ਰੂਰ ਕਰ ਦਿਓ ਜੀ। ਮਿਲਦੇ ਹਾਂ ਜੀ ਅਗਲੀ update ਦੇ ਵਿੱਚ, ਤਦ ਤੱਕ ਲਈ ਦਿਓ ਇਜਾਜ਼ਤ। ਧੰਨਵਾਦ ਜੀ।